ਦਰਦਨਾਕ ਸੜਕੀ ਹਾਦਸਾ ਵਾਪਰ ਗਿਆ ਜਿੱਥੇ ਤੇਜ਼ ਰਫਤਾਰ ਗੱਡੀ ਨੇ ਬਾਈਕ ਸਵਾਰ ਨੂੰ ਦਰਦ ਦਿੱਤਾ ਤਾਂ ਜਲੰਧਰ ਦੇ ਗੜਾ ਰੋਡ ਤੇ ਵੱਡਾ ਹਾਦਸਾ ਵਾਪਰਿਆ ਜਿੱਥੇ ਤੇਜ਼ ਰਫਤਾਰ ਕਾਰ ਨੇ ਬਾਈਕ ਸਵਾਰ ਨੌਜਵਾਨ ਨੂੰ ਜ਼ਖਮੀ ਕਰ ਦਿੱਤਾ ਤੇ ਰਸਤੇ ਦੇ ਵਿੱਚ ਜਾ ਰਹੇ ਥਾਣਾ ਭਾਰਗਵ ਕੈਂਪ ਦੇ ਐਸਐਚਓ ਹਰਦੇਸ਼ ਸਿੰਘ ਜਿਨ੍ਹਾਂ ਲੋਕਾਂ ਦੀ ਮਦਦ ਦੇਣਾ ਉਕਤ ਨੌਜਵਾਨ ਨੂੰ ਸਰਕਾਰੀ ਹਸਪਤਾਲ ਲਿਆਂਦਾ ਤੇ ਦੱਸਿਆ ਜਾ ਰਿਹਾ ਕਿ ਇਸ ਦਰਮਿਆਨ ਜਿੱਥੇ ਪੁਲਿਸ ਵੱਲੋਂ ਗੱਡੀ ਚਾਲਕ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਲੋਕਾਂ ਦਾ ਇਹ ਕਹਿਣਾ ਕਿ ਗੱਡੀ ਦੀ ਰਫਤਾਰ ਕਾਫੀ ਤੇਜ਼ ਸੀ ਜਿਸ ਦੇ ਚਲਦਿਆਂ ਗੱਡੀ ਮੋਟਰਸਾਈਕਲ ਦੇ ਵਿੱਚ ਜਾ ਵਜੀ ਹੈ ਹਾਲਾਂਕਿ ਦੋਵੇਂ ਵਾਹਨਾਂ ਦਿੱਤਾ ਪਰ ਖੱਟੇ ਉੜਗੇ ਨੇ ਤੇ ਉਧਰ ਹੀ ਦੱਸਿਆ ਜਾ ਰਿਹਾ ਕਿ ਬਾਈਕ ਸਵਾਰ ਨੌਜਵਾਨ ਕਾਫੀ ਜ਼ਿਆਦਾ ਜ਼ਖਮੀ ਹੋ ਚੁੱਕਿਆ ਜਿਸ ਨੂੰ ਕੀ ਮੌਕੇ ਤੇ ਐਸਐਚਓ ਮੌਜੂਦ ਸਨ ਤਾਂ ਉਹਨਾਂ ਦੇ ਵੱਲੋਂ ਲੋਕਾਂ ਦੀ ਮਦਦ ਨਾ ਹਸਪਤਾਲ ਲਿਆਂਦਾ ਗਿਆ ਤੇ ਕਾਰ ਚਾਲਕ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੁਸੀਂ ਚਲਾ ਰਹੇ ਸੀ ਜੀ ਗੱਡੀ ਇਹ ਹੀ ਸੀ ਸਰ ਇਹ ਪਿਲਾ ਰਹੇ ਸੀ ਜੀ ਹਾਂਜੀ ਹਾਂਜੀ ਮੈਂ ਚਲਾ ਰਹੇ ਸੀ ਫਿਰ ਮਾਨ ਜੀ ਉਥੋਂ ਆਖੇ ਇੱਦਾਂ ਕੁਛ ਕਰਦੇ ਗੱਡੀ ਮਾਰਦੇ ਮੈਂ ਕੀ ਕਰ ਸਕਦਾ ਸਰ ਤੁਹਾਡੀ ਜਿਹੜੀ ਗੱਡੀ ਆ ਰੋਂਗ ਸਾਈਡ ਦੇ ਉੱਤੇ ਆ ਤੁਸੀਂ ਉਧਰ ਆ ਰਹੇ ਆ ਕਿਹੜੀ ਜਗ੍ਹਾ ਤੋਂ ਆ ਰਹੇ ਸੀ ਕਿੱਥੇ ਜਾ ਰਹੇ ਸੀ ਸਰ ਆ ਰਿਹਾ ਮੈਂ ਕਿਹੜੀ ਜਗ੍ਹਾ ਤੋਂ ਆ ਰਹੇ ਸੀ ਉਧਰ ਆ ਰਹੇ ਆਂ ਜੀ ਮੈਂ ਕਿਹੜੀ ਜਗ੍ਹਾ ਸਰ ਨਹੀਂ ਨਹੀਂ ਬਾਤ ਸੁਣੋ ਮੈਂ ਉਧਰ ਆ ਰਿਹਾ ਕਿੱਥੇ ਜਾ ਰਹੇ ਸੀ ਸਰ ਮੈਂ ਆਪਣੇ ਘਰ ਜਾ ਰਿਹਾ ਕਿਹੜੀ ਜਗ੍ਹਾ ਜੀ ਤੁਹਾਡੇ ਘਰ ਮਕਦੂਰਪੁਰ ਅੱਛਾ ਜੀ ਮੈਂ ਉਧਰ ਆ ਰਿਹਾ ਇਧਰ ਕੋਈ ਲੈ ਗੱਡੀ ਠੋਕ ਜਵੇ ਮੈਂ ਕੀ ਕਰ ਸਕਦਾ ਜੀ ਹੋ ਗਈ ਆ ਸਰ ਜੇ ਬਾਈਕ ਵਾਲੇ ਨੇ ਗੱਡੀ ਠੋਕ ਦਿੱਤੀ ਤੇ ਗੱਡੀ ਦੇ 에ਅਰ ਬੈਗ ਤਾਂ ਖੁੱਲ ਜਾਣਗੇ ਜੀ ਉਹ ਠੋਕੇਗੇ ਤਾਂ ਖੁੱਲਣਗੇ ਨਾ ਕਿੰਨੀ ਸਪੀਡ ਤੇ ਸੀਗੇ ਸਰ ਮੈਂ ਤਾਂ 20 30 ਸਪੀਡ ਤੇ ਭਰਾਵਾ ਮੇਰੇ ਆ ਤੇ ਬਾਈਕ ਵਾਲਾ ਜੀ ਉਹ ਮੈਨੂੰ ਬੋਲਦਾ ਕਿੰਨੀ ਸਪੀਡ ਤੇ ਸੀਗਾ ਅੱਛਾ ਜੀ ਉਹਨੇ ਇੱਕ ਠੋਕ ਦਿੱਤੀ ਮੈਂ ਕੀ ਕਰਾਂ ਤੁਸੀਂ ਡਰਿੰਕ ਕੀਤੀ ਹੋਈ ਸਰ ਨਾ ਮੈਂ ਖਾਧੋ ਹੋ ਗਈ ਡਰਿੰਕ ਕਰੀ ਜਨਾ ਕਰ ਰਿਹਾ ਉਹ ਬੰਦਾ ਉਧਰੋਂ ਆ ਰਿਹਾ ਹਰਮਾਨ ਦੇ ਨਾਲ ਗੱਡੀ ਚ ਚਲਾ ਰਿਹਾ ਇਹਦੇ ਨਾਲ ਠੋਕਦੇ ਹੋ ਗੱਡੀ ਨੂੰ ਤੇ ਬੰਦਾ ਕੀ ਕਰੇ ਗੱਡੀ ਨੂੰ ਪਾਜੀ ਕੀ ਨਾਮ ਹੈ ਜੀ ਤੁਹਾਡਾ ਪਾਜੀ ਮੇਰਾ ਨਾਮ ਕਮਲ ਰਾਜਾ ਜੀ ਮੈਂ ਇੱਥੇ ਬਲਿੰਕਟ ਤੇ ਛੋਟੀ ਬਰਾਦਰੀ ਦੇ ਵਿੱਚ ਡਿਲੀਵਰੀ ਪਾਰਟਨਰ ਹੈ ਜੀ ਪਾਜੀ ਤੁਹਾਡੀ ਸਾਹਮਣੇ ਬਿਲਕੁਲ ਸੜਕ ਦੇ ਉੱਤੇ ਐਕਸੀਡੈਂਟ ਹੋਇਆ ਹੈ ਕੀ ਤੁਸੀਂ ਦੇਖਿਆ ਮੌਕੇ ਤੇ ਸਰ ਮੈਂ ਜਿਹੜੀ ਇੱਕ ਸਕੂਟਰ ਚਲਾਉਂਦੇ ਹੋ ਜਦੋਂ ਮੈਂ ਤੁਹਾਨੂੰ ਨਿਕਲ ਰਿਹਾ ਸੀਗਾ ਮੈਂ ਇੱਕ ਚੀਜ਼ ਨੋਟ ਕੀਤੀ ਹੈ ਕਿ ਬੜੀ ਤੇਜ਼ ਰਫ਼ਤਾਰ ਨਾਲ ਰੋਂਗ ਸਾਈਡ ਤੇ ਇੱਕ ਗੱਡੀ ਆ ਰਹੀ ਸੀ ਜਿਹੜਾ ਮੋਟਰਸਾਈਕਲ ਤੋਂ ਬੰਦਾ ਆਪਣੀ ਸਾਈਡ ਤੇ ਜਾ ਰਿਹਾ ਸੀਗਾ ਜੀ ਉਹਨੂੰ ਹਿੱਟ ਕਰਕੇ ਉਹਨੂੰ ਮਨੇ ਕਿ ਬੰਦਾ ਉੱਥੇ ਗਿਰਿਆ ਤੇ ਸੀਟ ਦੀ ਅੱਗੇ ਤੱਕ ਲੱਗੇ ਜਿਹੜੇ ਮੋਟਰਸਾਈਕਲ ਦਾ ਅੱਛਾ ਜੀ ਮਰ ਉਸ ਤੋਂ ਬਾਅਦ ਆਪਣੇ ਇੱਥੇ ਦੋ ਤਿੰਨ ਬੰਦੇ ਸੀਗੇ ਉਹਦੇ ਕੋਲ ਉਹਨਾਂ ਬਹਿਸ ਕਰ ਰਹੇ ਸੀ ਉਸੇ ਬੰਦੇ ਨਾਲ ਡਰਾਈਵਰ ਦੇ ਨਾਲ ਤੇ ਲੇਕਿਨ ਉਹ ਦੂਜੇ ਬੰਦੇ ਉਹਨੂੰ ਖਿੱਚ ਲਿਆ ਵੀ ਤੂੰ ਵੀ ਬਹਿਸ ਨਾ ਕਰ ਤੂੰ ਉੱਤ ਚੱਲ ਜਾ ਲੇਕਿਨ ਉਸ ਤੋਂ ਬਾਅਦ ਮੁੰਡੇ ਹੋਰ ਵੀ ਆਏ ਔਰ ਮੁੰਡੇ ਜਿਹੜੇ ਆਏ ਬਣ ਉਹਨਾਂ ਨੂੰ ਇਹ ਗੱਲ ਕੀਤੀ ਕਿ ਭਾਜੀ ਇਹਨਾਂ ਨੂੰ ਤੁਸੀਂ ਚੱਕਵਾ ਕੇ ਇਹ ਭੱਜ ਦੀ ਗੱਡੀ ਚ ਪਾ ਕੇ ਇਹਨਾਂ ਨੂੰ ਹਸਪਤਲ ਲੈ ਜਾਓ ਤੁਸੀਂ ਜੀ ਨੰਬਰ 1 ਇੱਥੇ ਪੁਲਿਸ ਦੀ ਇੱਕ ਗੱਡੀ ਜਾ ਰਹੀ ਸੀਗੀ ਜਿਸ ਵਿੱਚ ਮੇਖਲ ਸਰਦਾਰ ਸਾਹਿਬ ਬੈਠੇ ਸਿੰਘ ਇੰਸਪੈਕਟਰ ਸਾਹਿਬ ਜੀ ਕੌਣ ਸੀਗੇ ਨਾਲ ਉਹਨਾਂ ਦੇ ਦੋ ਮੁਲਾਜ਼ਮ ਸੀਗੇ ਜੀ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਛੋਟਾ ਰੋਕੇ ਕਿ ਸਰ ਉੱਥੇ ਇਦਾਂ ਦਾ ਐਕਸੀਡੈਂਟ ਹੋਇਆ ਜੀ ਤੇ ਤੁਸੀਂ ਰਿਕੁਐਸਟ ਹੈ ਤੁਸੀਂ ਉਹਨਾਂ ਨੂੰ ਜਾ ਕੇ ਅਗਰ ਤੁਸੀਂ ਹੈਲਪ ਕਰਵਾ ਦਿਓ ਉਹਨਾਂ ਦੀ ਤੇ ਉਹਨਾਂ ਨੂੰ ਤੁਸੀਂ ਹਸਪਤਲ ਐਡਮਿਟ ਕਰਵਾ ਦਿਓ ਜੀ ਜੀ ਸਰ ਗੱਡੀ ਵਾਲਾ ਕਿੱਥੋਂ ਆ ਰਿਹਾ ਸੀ ਤੇ ਕਿੱਧਰ ਨੂੰ ਜਾ ਰਿਹਾ ਸੀਗਾ ਸਰ ਗੱਡੀ ਵਾਲਾ ਇਧਰੋਂ ਕਿਹੜੇ ਵਰੀ ਸਾਈਡ ਤੋਂ ਆ ਰਿਹਾ ਸੀਗਾ ਤੇ ਮਨ ਕਿ ਪੇਮ ਸਾਰੀ ਸਾਈਡ ਤੇ ਇਧਰ ਹੀ ਸਾਈਡ ਜਾ ਰਿਹਾ ਸੀ ਕਿੰਨੀ ਕੁ ਸਪੀਡ ਹੋਏਗੀ ਜੇ ਆਪਾਂ ਸਪੀਡ ਸੀ ਕਾਊਂਟ ਕਰੀਏ ਤਾਂ 70 80 ਦੀ ਸਪੀਡ ਤਾਂ ਹੋਏਗੀ ਜੀ ਮਤਲਬ ਇੰਨੀ ਤੇਜ਼ ਰਫਤਾਰ ਦੇ ਨਾਲ ਆ ਰਿਹਾ ਸੀਗਾ ਕਿਉਂਕਿ ਦੇਖਿਆ ਜਾ ਰਿਹਾ ਇੱਥੇ ਲਾਈਟਿੰਗ ਵਗੈਰਾ ਦੀ ਵੀ ਪ੍ਰਬੰਧ ਨਹੀਂ ਹੈਗਾ ਨਹੀਂ ਸਰ ਨਹੀਂ ਹੈ ਜੀ ਪੂਰਾ ਹਨੇਰਾ ਪਿਆ ਜੀ ਜੀ ਸਰ ਅਸੀਂ ਖੁਦ ਰਾਤ ਨੂੰ ਜਾਂਦੇ ਹਾਂ ਜੀ ਸਾਨੂੰ ਇਹਨਾਂ ਡਰ ਹੁੰਦਾ ਹੈ ਕਿ ਅਸੀਂ ਵੀ ਆਪਣਾ ਦੇਖਦੇ ਹਾਂ ਜਦੋਂ ਵੀ ਜਦੋਂ ਅਸੀਂ ਜਾਂਦੇ ਹਾਂ ਕਈ ਵਾਰ ਗੱ ਨਾ ਹੋ ਸਕਦਾ ਕਿ ਇਹ ਇਧਰ ਦੀ ਇਨਸੀਡੈਂਟ ਸਾਡੇ ਨਾਲ ਵੀ ਹੋ ਸਕਦੇ ਆ ਸਰ ਤੇ ਅਸੀਂ ਵੀ ਇਸ ਚੀਜ਼ ਇਸ ਚੀਜ਼ ਦਾ ਕੀ ਕਿਹੋ ਜਿਹੇ ਹਾਲਾਤ ਨੇ ਹੁਣ ਜਿਹੜਾ ਬਾਈਕ ਸਵਾਰ ਸੀ ਕਰਨ ਉਹ ਚਾ ਜੀ ਜਿਹੜਾ ਬਾਈਕ ਸਵਾਰ ਨੌਜਵਾਨ ਸੀਗਾ ਹੁਣ ਕਿਹੋ ਜਿਹੇ ਹਾਲਾਤ ਨੇ ਸਰ ਉਹਦੇ ਸਰ ਉਹ ਮੈਂ ਮੈਂ ਤਾਂ ਉਸ ਤੋਂ ਬਾਅਦ ਚਲਾ ਗਿਆ ਸੀਗਾ ਔਟ ਦੇਣ ਵਾਸਤੇ ਜਿਹੜਾ ਹੁਣ ਉੱਥੋਂ ਦੇਖਣ ਚ ਇਹ ਮਹਿਸੂਸ ਹੋ ਰਿਹਾ ਕਿ ਸ਼ਾਇਦ ਉਹ ਸੀਰੀਅਸ ਬਹੁਤ ਜ਼ਿਆਦਾ ਸੀਰੀਅਸ ਹੋਏਗਾ ਕਿਉਂਕਿ ਬਲੱਡ ਵਗੈਰਾ ਵੀ ਜਿਹੜਾ ਹੈ ਉਹ ਕਾਫੀ ਸੜਕ ਦੇ ਉੱਤੇ ਜਿਹੜਾ ਇਹਨਾਂ ਦੀ ਪਿਕ ਕਰੋ ਜਰਾ ਉੱਥੇ ਮਾਸ ਗਵਰਾ ਵੀ ਕਾਫੀ ਕੁਝ ਨਾਲ ਪਿਆ ਹੈ ਜੀ ਬਲੱਡ ਦੇ ਨਾਲ ਨਾਲ ਤੇ ਮੈਂ ਤੁਹਾਡੇ ਤੁਹਾਡੇ ਅੱਗੇ ਵੀ ਰਿਕੁਐਸਟ ਕਰਾਂ ਮੀਡੀਆ ਜ਼ਰੀਏ ਵੀ ਰਿਕੁਐਸਟ ਕਰਾਂਗੇ ਜਾ ਕੇ ਤੁਸੀਂ ਉਹਦੇ ਚਿਹਰੇ ਦਾ ਕੰਟੈਕਟ ਨੰਬਰ ਕਢਵਾ ਕੇ ਉਹਦੇ ਘਰਦਿਆਂ ਨੂੰ ਇਤਲਾ ਕਰਵਾ ਦਿਓ ਜੀ ਸਰ ਸਿਰਫ ਉਹਦੇ ਸੱਟ ਪੇਟ ਲੱਗੀ ਹੈ ਜਾਂ ਕਿਸੇ ਹੋਰ ਦੇ ਵੀ ਲੱਗੀ ਹੈ ਸਰ ਮੈਂ ਤਾਂ ਉਹਨੂੰ ਉਹੀ ਹਿੱਟ ਦੇਖਿਆ ਜੀ ਇੱਕ ਉਸ ਤੋਂ ਪਹਿਲੇ ਕੀ ਹੋਇਆ ਉਹ ਨਹੀਂ ਮੈਨੂੰ ਪਤਾ ਜੀ ਗੱਡੀ ਚਾਲਕ ਕੀ ਲੱਗਦਾ ਕਿ ਨਸ਼ੇ ਦੇ ਵਿੱਚ ਸੀਗਾ ਜਾਂ ਕੀ ਹੈ ਮਹਿਸੂਸ ਸਰ ਇਹੀ ਹੋਇਆ ਜੀ ਜਦੋਂ ਉਹ ਗੱਡੀ ਚੋਂ ਬਾਹਰ ਆਇਆ ਜੇ ਮੁੰਡੇ ਜਿਹੜੇ ਰੋਕੇ ਸੀਗੇ ਮੈਂ ਇਹਨਾਂ ਨੂੰ ਕਿਹਾ ਸੀ ਇਹਨਾਂ ਨੂੰ ਕਢਵਾਓ ਜਦੋਂ ਬਾਹਰ ਕਾਫੀ دیر ਬਾਅਦ ਨਿਕਲਿਆ ਤਾਂ ਇੱਧਰ ਮਹਿਸੂਸ ਹੋਇਆ ਕਿ ਉਹਨੇ ਪੀਤੀ ਹੋਈ ਹੈ ਠੀਕ ਹੈ ਪੜਿੱ ਕੀ ਨਾਮ ਹੈ ਜੀ ਆਪਣਾ ਮੇਰਾ ਨਾਮ ਭਾਈ ਜਗਦੀਪ ਸਿੰਘ ਜਗਦੀਪ ਜੀ ਕੀ ਗੱਲ ਹੋਈ ਹੈ ਜਿਹੜੀ ਗੱਲ ਇਦਾਂ ਹੋਈ ਜੀ ਦੇਖੋ ਜੀ ਇੱਧਰੋਂ ਗੱਡੀ ਆਈ ਜੀ ਇੱਥੇ ਹਿੱਟ ਕੀਤੀ ਥੱਲੇ ਤੁਹਾਡੇ ਸਮਾਨ ਪਿਆ ਉਹ ਮੋਟਰਸਾਈਕਲ ਦਾ ਜੀ ਜੀ ਲਾਈਟ ਉੱਥੇ ਉਹ ਪਈ ਆ ਜੀ ਬੰਦੇ ਦਾ ਖੂਨ ਇੱਧਰ ਪਿਆ ਜਿੱਥੇ ਬੰਦਾ ਡਿੱਗਿਆ ਹੂੰ ਬੰਦੇ ਨੂੰ ਹਿੱਟ ਕਰਕੇ ਗੱਡੀ ਫੁੱਟਪਾਥ ਤੇ ਚੜ ਗਈ ਆ ਉਹ ਦੇਖੋ ਜੀ ਤੇ ਫੁੱਟਪਾਥ ਚੜੀ ਆ ਬਾਈਕ ਮੋਰਿਓ ਪੂਰਾ ਡੈਮੇਜ ਹੋ ਗਿਆ ਸ਼ੌਕਰ ਫਰੰਟ ਸਾਰਾ ਟੁੱਟ ਗਿਆ ਇੱਕ ਤਾਂ ਹੁੰਦਾ ਡੈਮੇਜ ਡੈਮੇਜ ਨਹੀਂ ਆ ਟੁੱਟ ਗਿਆ ਗੱਡੀ ਦੇ 에ਅਰ ਬੈਗ ਖੁੱਲ ਗਏ ਆ ਤੇ ਗੱਡੀ ਐਗਜੈਕਟ ਪਤਾ ਲੱਗ ਰਿਹਾ ਕਿ ਰੋਂਗ ਸਾਈਡ ਤੇ ਆ ਬਾਈਕ ਵਾਲਾ ਬਿਲਕੁਲ ਸਹੀ ਸਾਈਡ ਤੇ ਕਾਰਨਰ ਤੇ ਆ ਇਕਦਮ ਕਾਰਨਰ ਜਿਹੜੇ ਬਾਈਕ ਚਲਾ ਰਹੇ ਸੀਗੇ ਤੁਹਾਡੇ ਕੀ ਲੱਗਦੇ ਨੇ ਆ ਜਿਹੜੇ ਬਾਈਕ ਚਲਾਇਆ ਉਸ ਮੇਰੇ ਸਾਹਮਣੇ ਲੱਗਦੇ ਓਕੇ ਕੀ ਨਾਮ ਹੈ ਉਹਨਾਂ ਦਾ ਉਹਨਾਂ ਗੁਰਪ੍ਰੀਤ ਸਿੰਘ ਕਿੱਥੇ ਦੇ ਰਹਿਣ ਵਾਲੇ ਨੇ ਉਹ ਰਹਿਣ ਵਾਲੇ ਜੀ ਤੇ ਮਕੇਰੀਆਂ ਦੇ ਠੀਕ ਹੁਣ ਕਿੱਥੋਂ ਆ ਰਹੇ ਸੀ ਕਿੱਥੇ ਜਾ ਰਹੇ ਸੀਗੇ ਭਾਜੀ ਇਸ ਟਾਈਮ ਕੰਮ ਤੋਂ ਆ ਰਹੇ ਸੀ ਇੱਥੇ ਲੋਕਲ ਰਹਿੰਦੇ ਕੰਮ ਕਰਦੇ ਆ ਜਲੰਧਰ ਕੰਮ ਕਰਦੇ ਹਾਂ ਹਾਂ ਜੀ ਜਲੰਧਰ ਕੰਮ ਕਰਦੇ ਆ ਅੱਛਾ ਜੀ ਘਟਿਆ ਨਾਲ ਰੂਮ ਲਿਆ ਤਾਂ ਉੱਥੇ ਰਹਿੰਦੇ ਜੀ ਅੱਛਾ ਜ ਹਾਲਾਤ ਥੋੜੇ ਨਾਜੁਕ ਨੇ ਜੀ ਸਿਰ ਚ ਸੱਟ ਲੱਗੀ ਆ ਗੁੱਟ ਟੁੱਟਾ ਵਾ ਅੱਛਾ ਜੀ ਸ਼ੋਲਡਰ ਚ ਫ੍ਰੈਕਚਰ ਆ ਜੀ ਬਾਕੀ ਹਜੇ ਐਕਸ-ਰੇ ਵਗੈਰਾ ਚੱਲ ਰਿਹਾ ਜੀ ਉਹ ਜਿਹੜੀਆਂ ਚੀਜ਼ਾਂ ਦਿਖ ਰਹੀਆਂ ਉਹ ਦੱਸ ਰਹੀਆਂ ਬਾਕੀ ਉੱਥੇ ਉਹਨਾਂ ਨੂੰ ਪਤਾ ਲੱਗੇਗਾ ਠੀਕ ਹੈ ਜੀ ਹਾਂ ਜੀ ਮੋਕੇ ਦੇ ਉੱਤੇ ਕੋਈ ਪੁਲਿਸ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਤੁਹਾਡੇ ਤੋਂ ਆ ਪੁਲਿਸ ਵੱਲੋਂ ਫੋਨ ਆਇਆ ਸੀਗਾ ਜੀ ਬਟ ਸਾਡੀ ਹਜੇ ਤਾਂ ਮੀਟਿੰਗ ਨਹੀਂ ਹੋਈ ਹੈਗੀ ਗੱਲਬਾਤ ਨਹੀਂ ਹੋਏਗੀ ਪੁਲਿਸ ਉਹ ਗੱਡੀ ਵਾਲੇ ਨੂੰ ਲੈ ਕੇ ਗਈ ਆ ਹਾਂ ਜੀ ਹਾਂ ਜੀ ਜੀ ਕੱਦ ਵੀ ਤੁਮ ਮੋਕਲੇ ਆ ਕੇ ਉਪਰੀ ਗੱਡੀ ਦੇ ਵਿੱਚ ਹੋ ਗਿਆ ਜੀ ਹੁੰਦਾ ਵੈਸੀ ਗੀ ਜੀ ਇਹ ਜਿਹੜਾ ਕੋਈ ਲੱਗਦਾ ਵਗੈਰਾ ਹੀ ਆਪ ਨੂੰ ਹੂੰ ਤੇ ਇਹ ਟ੍ਰੇਲਰ ਕੁਝ ਲੱਗੀ ਹੋਈ ਗੱਡੀ ਦੀ ਇਹ ਪੂਰੀ ਮੋਟਰਸਕਲ ਕੋਲ ਦਾ ਵਾਹਨ ਹੀ ਹੋ ਗਿਆ ਔਰ ਗੱਡੀ ਦੀ ਜਿਹੜੀ ਇਹ ਵੇਖ ਰਹੀ ਸੀ ਜੀ ਪਤਾ ਲੱਗਿਆ ਸਰ ਕਿੱਥੋਂ ਆ ਰਿਹਾ ਸੀ ਕਿੱਥੇ ਜਾ ਰਿਹਾ ਸੀ ਜੀ ਮੋਟਰਸਾਈਕਲ ਤੇ ਕਿੰਨੇ ਜਨੇ ਸੀਗੇ ਸਰ ਇਹ ਮੋਟਰਸਕਲ ਦੇ ਨਾਲ ਦੇ ਜੀ ਉਹਨੂੰ ਹੁਣ ਕਿੱਥੇ ਇਲਾਜ ਲਈ ਅੱਛਾ ਜੀ ਹਾਲਤ ਗੰਭੀਰ ਹੈ ਜੀ ਹਾਂ ਜੀ ਹਾਂ ਜੀ ਠੀਕ ਹੈ